ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੋਧ ਨਸ਼ਾ ਵਿਰੋਧ ਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਕਮਿਸ਼ਨਰ ਐਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਦੁਆਰਾ ਇਹਦੇ ਵਿੱਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਜ਼ ਜਿਹੜਾ ਨੈਟਵਰਕ ਕਪਾ ਕਹਿ ਸਕਦੇ ਹਾਂ ਉਹਨੂੰ ਬਸਟ ਕੀਤਾ ਡਿਸਮੈਂਟਲ ਕੀਤਾ ਇਹਦੇ ਵਿੱਚ 6 ਸਫਿਸਟੀਕੇਟਿਡ ਪਿਸਟਲ ਫੜੇ ਗਏ ਹੈ ਪੰਜ ਦੋਸ਼ੀ ਗ੍ਰਿਫਤਾਰ ਹੈ 1 ਕਿਲੋ 10 ਗ੍ਰਾਮ ਹਿਰੋਇਨ ਰਿਕਵਰ ਕੀਤੀ ਗਈ ਹੈ ਇਹ ਸਾਰਾ ਜਿਹੜਾ ਕਨਸਾਈਨਮੈਂਟਸ ਨੇ ਪਿਸਟਲਸ ਦੀਆਂ ਤੇ ਹਿਰੋਇਨ ਦੀਆਂ ਇਹ ਪੰਜੋ ਜਿਹੜੇ ਦੋਸ਼ੀ ਨੇ ਉਹਨਾਂ ਵੱਲੋਂ ਪਾਕ-ਬੇਸਡ ਸਮਗਲਰਾਂ ਨਾਲ ਕਾਮਨ ਕੰਟੈਕਟ ਹੈਗਾ ਡਰੋਨਸ ਰਾਹੀਂ ਪੁਸ਼ਣ ਕੀਤੀਆਂ ਗਈਆਂ ਇੰਡੀਅਨ ਟੈਰੀਟਰੀ ਦੇ ਵਿੱਚ ਅਤੇ ਅੱਗੇ ਵੱਖ-ਵੱਖ ਜਗ੍ਹਾ ਤੇ ਪਹੁੰਚਾਈਆਂ ਗਈਆਂ ਔਰ ਇਹਨਾਂ ਨੂੰ ਜਿਹੜਾ ਟਾਸਕਿੰਗ ਹੈਗੀ ਹੈ ਉਹ ਪਾਕਪੇ ਸਵਗਨਰ ਥ्रू ਹੀ ਹੋ ਰਹੀ ਹੈ। ਔਰ ਅੱਗੇ ਆ ਕੇ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ ਚਾਹੇ ਆਰਗੇਨਾਈਜ਼ਡ ਕਰਾਈਮ ਵਾਲੇ ਗੈਂਗਸਟਰ ਹੋਣ, ਜਾਂ 테러ਿਸਟ ਮੋਡਿਊਲ ਹੋਣ, ਉਹਨਾਂ ਨੂੰ ਸਪਲਾਈ ਹੁੰਦੀ ਸੀਗੀ। ਇਹ ਸਾਰਾ ਜਿਹੜਾ ਪਹਿਲਾਂ ਇਹਦੇ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹ। ਇਹਦੇ ਪਹਿਲਾਂ ਨਾਕਾਬੰਦੀ ਦੇ ਦੌਰਾਨ ਸਾਡੇ ਇਨਸਪੈਕਟਰ ਸੀਆਈਏ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਚਾਟਾ ਏਰੀਏ ਦੇ ਵਿੱਚ ਆਕਾਸ਼ ਮਸੀ ਤੇ ਪ੍ਰਿੰਸ ਦੋ ਬੰਦਿਆਂ ਨੂੰ ਫੜਿਆ। ਇਹਨਾਂ ਦੋਨੋਂ ਤੋਂ ਇੱਕ-ਇੱਕ ਪਿਸਤਲ ਮਿਲਿਆ ਇੱਕ 3 ਬੋਰ ਦਾ ਇੱਕ ਗਲੌਕ ਉਹਨਾਂ ਦੀ ਪੁਛਗਿਛ ਤੋਂ ਅੱਗੇ ਸਾਰੀ ਗੱਲ ਚੱਲਦੀ ਰਹੀ ਫਿਰ ਕਰਨਵੀਰ ਤੇ ਸੁਖਵਿੰਦਰ ਤੋਂ ਤਿੰਨ ਪਿਸਤੌਲ ਮਿਲੇ 3 ਬੋਰ ਪਿਸਤਲ ਇਹ ਨਾਲ 1 ਕਿਜੀ 10 ਗ੍ਰਾਮ ਹਿਰੋਇਨ ਉਹਨਾਂ ਦੇ ਅੱਗੇ ਜਿਹੜੀ ਹੈ ਪੁਛਗਿਛ ਤੋਂ ਕਰਨਵੀਰ ਏਰੀਅਸ ਕਰਨ ਤੇ ਗੁਰਪੇਜ ਭੇਜਿਆ ਤੇ ਇਹ ਸਾਰੇ ਜਿਹੜੇ ਹੈ ਫੜੇ ਗਏ ਤੇ ਇਹਨਾਂ ਤੋਂ ਇੱਕ ਹੋਰ ਪਿਸਤਲ ਵੀ ਰਿਕਵਰ ਹੋਇਆ ਇਹ ਆਪਾਂ ਇਹਨਾਂ ਦਾ ਪ੍ਰੋਫਾਈਲ ਦੇਖੀਏ ਸਾਰੇ ਜਿਹੜੇ ਦੋਸ਼ੀ ਨੇ ਬਾਰਡਰ ਦੇ ਨਾਲ ਬਿਲਕੁਲ ਇੰਟਰਨੈਸ਼ੀਅਨਲ ਬਾਰਡਰ ਦੇ ਨਾਲ ਇਹਨਾਂ ਦੇ ਪਿੰਡ ਨੇ ਔਰ ਏਜ ਗਰੁੱਪ ਜਿਹੜਾ 18 ਤੋਂ 31 ਸਾਲ ਹੈ ਔਰ ਮਾਈਨਰ ਛੋਟਾ ਕੰਮ ਕਰਦੇ ਹੈ ਜਿਵੇਂ ਆਕਾਸ਼ ਮਸੀਹ ਹੈ 24 ਸਾਲ ਦਾ ਇਹ हेयर कटिंग ਦਾ ਬਾਰਬਰ ਦਾ ਕੰਮ ਕਰਦਾ ਹੈ ਇਹ ਲੋਪੋ ਕੋਈ ਅੰਮ੍ਰਿਤਸਰ ਰੂਰਲ ਦੇ ਏਰੀਆ ਦਾ ਰਹਿਣ ਵਾਲਾ ਪਡੋਰੀ ਪਿੰਡ ਦਾ ਦੂਸਰਾ ਐਸੇ ਪਿੰਡ ਦਾ ਪੁੰਡਾ ਹੈਗਾ ਪ੍ਰਿੰਸ ਇਹ 18 ਸਾਲ ਦਾ ਹੈ 10ਵੀਂ ਪਾਸ ਹੈ ਲੇਬਰ ਦਾ ਕੰਮ ਕਰਦਾ ਹੈ ਕਰਨਬੀਰ ਕਰਨ ਜਿਹੜਾ ਚੁਗਾਵਾ ਅਜਨਾਲਾ ਰੋਡ ਬਾਈਪਾਸ ਪੀਐਸ ਲੋਪੋਕੇ अगेन ਅੰਮ੍ਰਿਤਸਰ ਰੂਰਲ 22 ਸਾਲ ਦੀ ਉਮਰ ਹੈ ਵੈਲਡਿੰਗ ਦਾ ਕੰਮ ਕਰਦਾ ਸੁਖਵਿੰਦਰ ਜਿਹੜਾ ਇਹ ਵੀ ਲੋਪੋਕੇ ਏਰੀਏ ਦਾ ਹੈਗਾ ਪੰਜਵੀਂ ਪਾਸ ਹੈ ਲੇਬਰ ਦਾ ਕੰਮ ਕਰਦਾ ਹੈ 30 ਸਾਲ ਦਾ ਹੈ ਗੁਰਪ੍ਰੀਤ ਭੇਜਾ ਜਿਹੜਾ 31 ਸਾਲ ਦਾ ਹੈ ਪਲੱਸ 2 ਕੀਤੀ ਹੋਈ ਹੈ ਕਾਰਪੈਂਟਰ ਦਾ ਕੰਮ ਕਰਦਾ ਹੈ ਗੁਰਪ੍ਰੀਤ ਭੇਜਾ ਜਿਹੜਾ ਉਹ ਨਾਲ ਹੀ ਲੱਗਦਾ ਸਰਾਏ ਅਮਨਤ ਖਾਨ ਕਰਨਤਨ ਦਾ ਜਿਹੜਾ ਪਿੰਡ ਹੈ ਉਤੋਂ ਨਾਲ ਰਹਿਣ ਵਾਲਾ ਉਹ ਬੇਸਿਕਲੀ ਗੱਲ ਕੀ ਹੈ ਕਿ ਉਹ ਜਿਹੜਾ ਸੋਸ਼ਲ ਮੀਡੀਆ ਐਪਸ ਨੇ ਉਹਦੇ ਥਰੂ ਪਾਕਿਸਤਾਨ ਦੇ ਸਮਗਲਰਸ ਦੇ ਨਾਲ ਨੂੰ ਕੰਟੈਕਟ ਕਰਦੇ ਇਹ ਵੀ ਕਰਦੇ ਆ ਉਸ ਤੋਂ ਬਾਅਦ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਦੇ ਉੱਤੇ ਡਰੋਨ ਡਰਾਪਿੰਗ ਹੁੰਦੀ ਹੈ ਵੈਪਨਸ ਦੀ ਨੈਕਸਟ ਇਹਨਾਂ ਨੂੰ ਆਰਡਰ ਜਿਹੜੇ ਮਿਲਦੇ ਆ ਉਹ ਕਿ ਕਿੱਥੇ ਤੁਸੀਂ ਡਿਲੀਵਰ ਕਰਨੇ ਕਿਵੇਂ ਕਰਨੇ ਆ ਉਹ ਇਸ ਚ ਅਜੇ ਜਿਹੜੇ ਜਦੋਂ ਪ੍ਰਿੰਸ ਤੇ ਫੜੇ ਗਏ ਸ਼ੁਰੂ ਇਹਨਾਂ ਨੂੰ ਅਜੇ ਟਾਰਗੇਟ ਮਿਲਣਾ ਸੀ ਇਸੇ ਕਰਕੇ ਇੱਧਰੋਂ ਆ ਰਹੇ ਸੀਗੇ ਕਿ ਕਿੱਥੇ ਤੁਸੀਂ ਡਿਲੀਵਰੀ ਦੇਣੀ ਹੈ ਤੇ ਦੂਜੇ ਬੰਦਿਆਂ ਕੋਲ ਵੀ ਅੱਗੇ ਅਜੇ ਆਰਡਰਸ ਮਿਲਣੇ ਸੀ ਤਾਂ ਕਰਕੇ ਉਹ ਉੱਥੋਂ ਹੀ ਪਹਿਲਾਂ ਹੀ ਜਿਹੜੇ ਸਾਡੇ ਸੀਆਈ ਸਟਾਫ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਮੀਡੀਏਟਲੀ ਪਹਿਲਾਂ ਹੀ ਉਹਨਾਂ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਰਿਕਵਰੀ ਕੀਤੀ ਹੈ ਜਿਹੜਾ ਪੈਟਰਨ ਉਹੀ ਹੈ ਕਿ ਉਹ ਜਿਹੜੇ ਡਰੱਗਸ ਸਮਗਲਿੰਗ ਦੀਆਂ ਲਾਈਨਸ ਨੇ ਦੇ ਨਾਲ ਆਨ ਸਮਗਲਿੰਗ ਦੀ ਹੈ ਕਾਮਨ ਨੇ ਔਰ ਲੁਕਰੇਟਿਵ ਹੋਣ ਕਰਕੇ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ ਪੈਸੇ ਦਾ ਬਹਿਕਾਵਾ ਦੇ ਕੇ ਉਹਨਾਂ ਲਾਈਨਸ ਦੇ ਥਰੂ ਹੀ ਇਹ ਪੁਸ਼ਨ ਕੀਤੀ ਜਾਂਦੀਆਂ ਕਨਸਾਈਨਮੈਂਟ ਆਏ ਉਹ ਨਾਰਕੋਟਿਕ ਦੀ ਹੋਵੇ ਔਰ ਚਾਹੇ ਆਮਜੀ ਹੋਵੇ ਸੋ ਅਲਾਈਵ ਰੱਖਦੇ ਆਪਣਾ ਜਿਹੜਾ ਜਿਹੜਾ ਪਾਕਿਸਤਾਨ ਤੋਂ ਸਾਈਡ ਤੋਂ ਇੰਟਰਨੈਸ਼ਨਲ ਬਾਰਡਰ ਤੋਂ ਇਹ ਪੁਸ਼ਨ ਕੀਤੀ ਜਾਂਦੀ ਹੈ ਸੋ ਥੈਟ ਉਹਨਾਂ ਨੇ ਜਦੋਂ ਵੀ ਕਿਤੇ ਹੋਰ ਲੋੜ ਪੈਂਦੀ ਹੈ ਕੋਈ ਐਕਸਪਲੋਸਿਵ ਭੇਜਣਾ ਕੋਈ ਹੋਰ ਵੱਡੇ ਆਮ ਭੇਜਣੇ ਆ ਉਹ ਲਾਈਨ ਜੁਨੇ ਦੀ ਅਲਾਈਵ ਬ੍ਰੈਂਡ ਇਹ ਲੋਕ ਇੰਨਾ ਜੁੜੇ ਰਹਿਣ ਪੈਸੇ ਦੇ ਲਾਲਚ ਦੇ ਵਿੱਚ ਤੇ ਸਾਰੀ ਕਾਰਵਾਈ ਦੇ ਵਿੱਚ ਡੀਸੀਪੀ ਰਵਿੰਦਰਪਾਲ ਜੀ ਸਾਡੇ ਜਗਵਿੰਦਰ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਇਨਵੈਸਟੀਗੇਸ਼ਨ ਸ਼ਿਵਦਰਸ਼ਨ ਏਸੀਪੀ ਵੈਸਟ ਏਰੀਆ ਚ ਪਹਿਲਾਂ ਇਹ ਫੜੇ ਗਏ ਏਸੀਪੀ ਰਿਸ਼ਭ ਭੋਲਾ ਜੀ ਇਹਨਾਂ ਵੱਲੋਂ ਸਾਰਿਆਂ ਵੱਲੋਂ ਬਹੁਤ ক্লোਜ਼ ਸੁਪਰਵੀਜ਼ਨ ਤੇ ਮੋਨਿਟਰਿੰਗ ਕੇ ਸਾਰਾਡਾ ਆਪਰੇਸ਼ਨ ਨੂੰ ਜਾਮ ਦਿੱਤਾ ਗਿਆ ਸੋ ਮੈਂ ਸਾਰੀ ਟੀਮ ਨੂੰ ਦਿੱਲੀ ਫਾਰਕ ਪਾਸ ਦੇ ਸਰ ਅੱਗੇ ਕਿੰਨੀਆਂ ਕਨਸਾਈਨਮੈਂਟ ਅੱਗੇ ਮੰਗਵਾ ਚੁੱਕੇ ਇਹ ਲੱਗੇ ਹੋਏ ਜੀ ਕਾਫੀ ਮਤਲਬ ਇਹ ਸਮਝੋ ਪੰਜ ਜਣੇ ਆ तकरीबन 2-3 ਮਹੀਨੇ ਤੋਂ ਐਕਟਿਵ ਸਿਗੇ ਹੀਰੋਇਨ ਦੀਆਂ ਤੇ ਪਿਸਤੌਲ ਦੀਆਂ ਜਿਹੜੀਆਂ ਪਿਸਤੌਲ ਦੀਆਂ ਛੋਟੀਆਂ ਕਨਸਾਈਨਮੈਂਟਸ ਪਹਿਲਾਂ ਵੀ ਆ ਚੁੱਕੀਆਂ ਅਸੀਂ ਇਹਨਾਂ ਤੇ ਅੱਗੇ ਵੀ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਅਸੀਂ ਜਲਦੀ ਇਹਦੇ ਵਿੱਚ ਸ਼ੇਅਰ ਕਰਾਂਗੇ ਹੋਰ ਵੀ ਜਿਹੜੇ ਸਾਡੇ ऑपरेशंस ए सिलसिले चल रहे ने क्योंकि बैकवर्ड ਤੇ ਫਾਰਵਰਡ ਲਿੰਕੇजेस ਦੇ ਉੱਤੇ ਸਾਡੀ ਟੀਮਾਂ ਕੰਮ ਕਰ ਰਹੀਆਂ ਐ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਕਾਫੀ ਸਾਨੂੰ ਰਿਕਵਰੀ ਦੀ ਆਸ ਵੀ ਹੈ ਤੇ ਹੋਰ ਵੀ ਬੰਦੇ ਅਸੀਂ ਅਰੈਸਟ ਕਰਾਂ ਟੈਂਕਸ ਫੂ